ਪੰਜਾਬ ਸਰਕਾਰ ਦੀ ਅਗਵਾਈ ਦੇ ਵਿੱਚ ਕੱਲ ਸਾਰੇ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਛੁੱਟੀ ਦਾ ਐਲਾਨ ਕਰ ਦਿੱਤਾ ਹੈ ਤੇ ਦੱਸ ਦਈਏ ਕਿ ਉੱਥੇ ਹੀ ਪੀਟੀਐਮ ਦੀ ਜਿਹੜੀ ਮੀਟਿੰਗ ਆ ਉਹ ਕੀਤੀ ਜਾਵੇਗੀ ਤੇ ਜਿਸ ਨੂੰ ਪੰਜਾਬੀ ਦੇ ਵਿੱਚ ਜਿਹੜੇ ਮਾਪੇ ਅਧਿਆਪਕ ਮਿਲਣੀ ਕਹਿੰਦੇ ਨੇ। ਤੇ ਦੱਸ ਦਈਏ ਕਿ ਕੱਲ੍ਹ ਨੂੰ ਪੀਟੀਐਮ ਦੀ ਜਿਹੜੀ ਮੀਟਿੰਗ ਆ ਕੀਤੀ ਜਾਵੇਗੀ ਤੇ ਜਿਸ ਦੇ ਵਿੱਚ ਬੱਚੇ ਆਪਣੇ ਪੈਰੈਂਟਸ ਦੇ ਨਾਲ ਜਿਹੜੇ ਅਧਿਆਪਕਾਂ ਦੇ ਨਾਲ ਮੀਟਿੰਗ ਕਰਨਗੇ ਤੇ ਜਿਸ ਤੋਂ ਬਾਅਦ ਕਈ ਜਾਣਕਾਰੀਆਂ ਜਿਹੜੀਆਂ ਹਾਸਲ ਕਰ ਸਕਦੇ ਨੇ। ਤੇ ਦੱਸ ਦਈਏ ਕਿ ਉੱਥੇ ਹੀ ਮੰਤਰੀ ਹਰਜੋਤ ਬੈਂਸ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਮੈਂ ਮਾਪਿਆਂ ਨੂੰ ਬੇਨਤੀ ਕਰਦਾ ਹਾਂ, ਅਪੀਲ ਕਰਦਾ ਹਾਂ ਕਿ ਜੇਕਰ ਉਹ ਕੋਈ ਵੀ ਕੰਮ ਲੱਗੇ ਹੋਏ ਹਨ ਤਾਂ ਉਹ ਚਾਹੇ ਬੇਸ਼ੱਕ 1 ਘੰਟੇ ਦੀ ਛੁੱਟੀ ਲੈ ਕੇ ਆ ਜਾਣ, ਪਰੰਤੂ ਆਪਣੇ ਬੱਚਿਆਂ ਦੇ ਲਈ ਜਿਹੜਾ ਸਮਾਂ ਜ਼ਰੂਰ ਕੱਢਿਆ ਜਾਵੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਮੰਤਰੀ ਹਰਜੋਤ ਬੈਂਸ ਦਾ ਕੀ ਕਹਿਣਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ। ਕੱਲ ਮਿਤੀ 16 ਦਸੰਬਰ ਨੂੰ ਸਵੇਰੇ 9:30 ਵਜੇ ਤੋਂ ਲੈ ਕੇ ਬਾਅਦ ਦੁਪਹਿਰ 3:30 ਵਜੇ ਤੱਕ ਪੰਜਾਬ ਦੇ ਹਰ ਇੱਕ ਸਰਕਾਰੀ ਸਕੂਲ ਦੇ ਵਿੱਚ ਮੈਗਾ ਪੀਟੀਐਮ ਦਾ ਆਯੋਜਨ ਕੀਤਾ ਜਾ ਰਿਹਾ, ਜਿਸ ਨੂੰ ਆਪਾਂ ਪੰਜਾਬੀ ਦੇ ਵਿੱਚ ਅਧਿਆਪਕ ਮਾਪੇ ਮਿਲਣੀ ਕਹਿੰਦੇ ਹਾਂ। ਪਿਛਲੇ ਸਾਲ ਤੋਂ ਅਸੀਂ ਇਹ ਰੀਤ ਸ਼ੁਰੂ ਕੀਤੀ ਸੀ। ਪਿਛਲੇ ਸਾਲ ਆਪ ਸਭ ਨੇ ਇਸ ਨੂੰ ਬਹੁਤ ਭਰਵਾਂ ਹੁੰਗਾਰਾ ਦਿੱਤਾ ਤੇ 19 ਲੱਖ ਮਾਤਾ ਪਿਤਾ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਦੀ ਵਿੱਦਿਅਕ ਪਰਫਾਰਮੈਂਸ ਜਾਣਨ ਦੇ ਲਈ ਪਹੁੰਚੇ ਸੀ। ਇਸ ਸਾਲ ਵੀ ਮੈਂ ਆਪ ਸਭ ਨੂੰ ਬੇਨਤੀ ਕਰਦਾ ਕਿ ਕੱਲ ਜ਼ਰੂਰ ਸਰਕਾਰੀ ਸਕੂਲਾਂ 'ਚ ਜਾਓ, ਆਪਣੇ ਬੱਚਿਆਂ ਦੇ ਬਾਰੇ ਪਤਾ ਕਰੋ, ਉਹਨਾਂ ਦੇ ਅਧਿਆਪਕਾਂ ਤੋਂ ਜਾਣੋ ਕਿ ਤੁਹਾਡੇ ਬੱਚਿਆਂ ਦੀ ਅਕੈਡਮਿਕ ਪਰਫਾਰਮੈਂਸ ਕੀ ਹੈ। ਤੇ ਨਾਲ ਹੀ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਇਸ ਵਕਤ ਜੋ ਪੰਜਾਬ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ, ਉਸ ਦੇ ਗਵਾਹ ਬਣੋ। ਕਿਵੇਂ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਨਵੇਂ ਕਲਾਸਰੂਮ, ਲੈਬਸ, ਪਲੇਗਰਾਉਂਡ, ਹੋਰ ਬਹੁਤ ਕੁਝ, ਸਾਡੇ ਸਕੂਲਸ ਆਫ ਐਮੀਨੈਂਸ, ਉਹਨਾਂ ਦੇ ਬੱਚਿਆਂ ਨੂੰ ਮਿਲੋ, ਉਹਨਾਂ ਦੀ ਸ਼ਾਨਦਾਰ ਵਰਦੀ ਦੇਖੋ, ਨਵੀਂ ਜੋ ਟਰਾਂਸਪੋਰਟ ਫੈਸਿਲਿਟੀ ਆਈ ਹੈ ਉਹਨਾਂ ਨੂੰ ਦੇਖੋ, ਸਾਡੇ ਸਰਕਾਰੀ ਸਕੂਲਾਂ 'ਚ ਜੋ ਨਵੇਂ ਸਿਕਿਉਰਿਟੀ ਗਾਰਡ ਆਏ ਆ ਉਹਨਾਂ ਨੂੰ ਮਿਲੋ, ਜੋ ਸਾਡੇ ਨਵੇਂ ਕੈਂਪਸ ਮੈਨੇਜਰ ਆਏ ਆ ਉਹਨਾਂ ਤੋਂ ਜਾਣੋ, ਤਾਂ ਕਿ ਤੁਸੀਂ ਆਪਣੇ ਬੱਚਿਆਂ ਦੇ ਬੈਟਰ ਭਵਿੱਖ ਲਈ ਤੁਹਾਨੂੰ ਵੀ ਤਸੱਲੀ ਹੋਵੇ ਕਿ ਤੁਹਾਡੇ ਵੱਲੋਂ ਚੁਣੀ ਹੋਈ ਸਰਕਾਰ ਤੁਹਾਡੇ ਬੱਚਿਆਂ ਦੇ ਲਈ ਦਿਨ ਰਾਤ ਮਿਹਨਤ ਕਰ ਰਹੀ ਹੈ। ਤੇ ਨਾਲ ਹੀ ਅਧਿਆਪਕਾਂ ਦੇ ਲਈ ਵੀ ਇੱਕ ਪਲੇਟਫਾਰਮ ਹੁੰਦਾ ਹੈ ਕਿ ਉਹ ਤੁਹਾਨੂੰ ਜੇਕਰ ਤੁਹਾਡੇ ਕਿਸੇ ਸਾਥ ਦੀ ਲੋੜ ਹੈ ਬੱਚੇ ਦੀ ਪੜ੍ਹਾਈ ਦੇ ਲਈ, ਉਹ ਤੁਹਾਨੂੰ ਇਹ ਸੁਝਾਅ ਦੇ ਸਕਣ। ਤੇ ਦੂਜੀ ਗੱਲ ਇਹ ਹੈ, ਅਗਰ ਕੋਈ ਵੀ ਕਮੀ ਪੇਸ਼ੀ ਹੈ ਸਕੂਲ ਦੇ ਬਾਰੇ ਜਾਂ ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਤੁਸੀਂ ਸਾਡੇ ਅਧਿਆਪਕਾਂ ਨੂੰ ਦੇ ਸਕਦੇ ਹੋ। ਇਸ ਕਰਕੇ ਮੇਰੀ ਪੰਜਾਬ ਦੇ ਹਰ ਉਸ ਮਾਤਾ ਪਿਤਾ ਨੂੰ ਜਿਨ੍ਹਾਂ ਦੇ ਬੱਚੇ ਸਰਕਾਰੀ ਸਕੂਲ 'ਚ ਪੜ੍ਹਦੇ ਆ, ਹੋ ਸਕਦਾ ਤੁਸੀਂ ਕੰਮ ਕਰਦੇ ਹੋ ਕਿਤੋਂ ਵੀ, ਪਰ ਘੰਟੇ ਦੀ ਛੁੱਟੀ ਲੈ ਕੇ ਜਿਵੇਂ ਮਰਜ਼ੀ ਤੁਸੀਂ ਜ਼ਰੂਰ ਕੱਲ ਆਪਣੇ ਬੱਚੇ ਦੇ ਲਈ ਸਰਕਾਰੀ ਸਕੂਲ ਦੇ ਵਿੱਚ ਜਾ ਕੇ ਇਸ ਮੈਗਾ ਪੀਟੀਐਮ ਦਾ ਹਿੱਸਾ ਬਣਨਾ। ਤੇ ਨਾਲ ਹੀ ਸਾਰੇ ਬੱਚਿਆਂ ਨੂੰ ਵੀ ਬੇਨਤੀ ਹੈ ਤੇ ਸਾਰੇ ਅਧਿਆਪਕਾਂ ਨੂੰ ਵੀ ਬੇਨਤੀ ਹੈ, ਬੱਚਿਆਂ ਨੂੰ ਇਹ ਸੁਨੇਹਾ ਲਾਉਣ ਕਿ ਕੱਲ ਉਹ ਆਪਣੇ ਮਾਤਾ ਪਿਤਾ ਨੂੰ ਜ਼ਰੂਰ ਲੈ ਕੇ ਆਉਣ। ਮਾਤਾ ਪਿਤਾ ਅਵੇਲੇਬਲ ਨਹੀਂ ਤਾਂ ਤੁਸੀਂ ਦਾਦਾ ਦਾਦੀ ਨੂੰ ਲੈ ਕੇ ਆ ਸਕਦੇ ਹੋ। ਬਹੁਤ ਬਹੁਤ ਧੰਨਵਾਦ।